ਜਦੋਂ ਸਬ ਸਿਟੀ ਹਾਰ ਵਿਲ ਰੈਸਸ ਹੈਗੇ ਸੋਵਨ ਦੇ ਮੇਨ ਵਿੱਚ ਮੈਡੀਕਲ ਕੈਂਪ ਲੱਗਦੀ ਹੈ ਹਰ ਸਾਲ ਤੇ ਕਦੋਂ ਕੈਂਪ ਲੱਗਣਾ ਹੈਗਾ ਕੀ ਟਾਈਮ ਹੈ ਗ੍ਰਾਊਂਡ ਦੀ ਜੀ ਸ਼ਰਮਾ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਮਲੇ ਪੇ ਇਸ ਕਾਵਲ ਸਮਝਿਆ ਕਿ ਅਸੀਂ ਮਲੇ ਤੁਹਾਡੇ ਨਾਲ ਬੈਠ ਕਰ ਸਗੇ ਆ ਦੂਜੇ ਨੰਬਰ ਦੇ ਉੱਤੇ ਸਾਰੀਆਂ ਸੰਗਤਾਂ ਨੂੰ ਜੈ ਮਾਤਾ ਦੀ ਸ਼ਰਮਾ ਜੀ ਅਸੀਂ 25 ਜੁਲਾਈ ਤੋਂ ਲੈ ਕੇ ਤੇ 1 ਅਗਸਤ ਤੱਕ ਇਹ ਕੈਂਪ ਆਰਗੇਨਾਈਜ਼ ਕਰ ਰਹੇ ਆ ਪਿਛਲੇ ਅਸੀਂ 30 ਸਾਲ ਤੋਂ 31ਵਾਂ ਕੈਂਪ ਹੈ ਸਾਡਾ ਜੀ ਤੇ ਮਹਾਮੈਦੀ ਕਿਰਪਾ ਦੇ ਨਾਲ ਅਸੀਂ ਮਤਲਬ ਪੀ ਸ਼ਾਮੀ 4 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਡੇਲੀ ਲਗਾਇਆ ਕਰਾਂਗੇ ਡਾਕਟਰ ਸਾਹਿਬ ਕੈਂਪ ਦੇ ਵਿੱਚ ਕੀ ਕੀ ਸੁਵਿਧਾ ਹੈਗੀ ਜੀ ਸ਼ਰਮਾ ਜੀ ਫਰਸਟ ایڈ ਦੀ ਸਾਰੀ ਸੁਵਿਧਾ ਹੈਗੀ ਆ ਸਾਡੇ ਕੋਲ ਤਿੰਨ ਐਂਬੂਲੈਂਸ ਹੁੰਦੀਆਂ ਜਿਹੜੀਆਂ ਕਿ ਮਲੇਟਾ ਕੇ ਫੋਲੋਅਰ ਲਈ ਅਵੇਲੇਬਲ ਹੁੰਦੀਆਂ ਅਸੀਂ ਜਿੰਨੇ ਵੀ ਉੱਪਰ ਲੰਗਰ ਲੱਗੇ ਹੁੰਦੇ ਆ ਸਾਰਿਆਂ ਨੂੰ ਮੰਗੋਵਾਲ ਤੱਕ ਮੱਲੇ ਤੇ ਆਪਣਾ ਨੰਬਰ ਦੇ ਕੇ ਆਨੇ ਆ ਵੀ ਪਰਮਾਤਮਾ ਨਾ ਕਰੇ ਕੋਈ ਇਦਾਂ ਦੀ ਅਨੁਸਖਾਮੀ ਘਟਨਾ ਘਟੇ ਤੇ ਸਾਨੂੰ ਤੁਸੀਂ ਉਸੇ ਵੇਲੇ ਮੱਲੇ ਨੂੰ ਇਨਫੋਰਮ ਕਰੋ ਸਾਡੀ ਐਂਬੂਲੈਂਸ ਜਿਹੜੀ ਹੈਗੀ ਆ ਉਸੇ ਵੇਲੇ ਮੱਲੇ ਚੱਲ ਜਾਂਦੀ ਹੈਗੀ ਆ ਤੇ ਮਤਲਬ ਇਹ ਜਾ ਕੇ ਮੱਲੇ ਤੇ ਆਪਣੇ ਜਿਹੜੇ ਜਤੂ ਜੋ ਵੀ ਇੰਜਰਡ ਹੈਗੇ ਆ ਉਹਨਾਂ ਨੂੰ ਅਸੀਂ ਲਿਆ ਕੇ ਸਿਵਲ ਹਸਪੀਟਲ ਦੇ ਵਿੱਚ ਮੱਲੇ ਪੇ ਉਹਨਾਂ ਜਾਂ ਜਿੱਥੇ ਵੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਜਾਂ ਪੇਸ਼ੈਂਟ ਕਹਿੰਦਾ ਵੀ ਮੈਂ ਕਿਸੇ ਪ੍ਰਾਈਵੇਟ ਹਸਪੀਟਲ ਜਾਣਾ ਤੇ ਅਸੀਂ ਉਹਨਾਂ ਨੂੰ ਉੱਥੇ ਡ੍ਰੌਪ ਕਰ ਦਿੰਨੇ ਆ। ਤੇ ਦਵਾਈ ਪਿਆਰਾ ਫ੍ਰੀ ਹੁੰਦੀ ਆ? ਹਾਂ ਸਾਰੀਆਂ ਮੱਲੇ ਪੀ ਜੜੀਆਂ ਮੈਡੀਸਿਨਸ ਹੈਗੀਆਂ ਹਰ ਤਰ੍ਹਾਂ ਦੀ ਮੈਡੀਸਿਨ ਜਿਹੜੀ ਫਸਟ ਹੈਲਪ ਦੀ ਜ਼ਰੂਰਤ ਹੁੰਦੀ ਆ ਉਹ ਅਸੀਂ ਦਿੰਨੇ ਆ। ਨਾਲ ਅਸੀਂ ਮੱਲੇ ਜਿਹੜੀ ਹੈਗੀ ਆ ਪਾਣੀ ਦੀ ਸੁਵਿਧਾ ਵੀ ਰੱਖੀ ਆ ਡਿਸਪੋਜ਼ੇਬਲ ਜਿਹੜਾ ਪਾਣੀ ਹੈਗਾ ਅਸੀਂ ਦਿੰਨੇ ਆ। ਤੇ ਸੋ ਥੈਟ ਕਿ ਕਿਸੇ ਨੂੰ ਕੋਈ ਮੱਲੇ ਪੇਟ ਦੀ ਸਮੱਸਿਆ ਜਾਂ ਪਾਣੀ ਵੱਲੋਂ ਕੋਈ ਕਿਸੇ ਨੂੰ ਕੋਈ ਸਮੱਸਿਆ ਆ ਰਹੀ ਆ ਤਾਂ ਉਹ ਨਾ ਹੋਵੇ। ਦੈਟਸ ਆਲ ਵੇਲਿਆਂ ਵਿੱਚ ਪਲਾਸਟਿਕ ਬਹੁਤ ਜ਼ਿਆਦਾ ਪਿਛਲੇ ਸਾਲ ਵੀ ਦੇਖਿਆ ਗਿਆ ਸੀ ਹੁਣ ਵੀ ਸਰਕਾਰ ਨੇ ਵੀ ਔਰ ਡੀਸੀ ਮੈਡਮ ਨੇ ਵੀ ਕਿਹਾ ਕਿ ਪਲਾਸਟਿਕ ਦੀ ਵਰਤੋਂ ਨਾ ਕਰੋ ਕੀਤੀ ਜਾਵੇ ਉਹਦੇ ਬਾਰੇ ਕੀ ਗਿਆਨ ਤੁਹਾਡਾ ਸ਼ਰਮਾ ਜੀ ਇਦਾਂ ਹੈਗਾ ਪਲਾਸਟਿਕ ਚਲੋ ਅਫਸਰ ਆਪਣਾ ਵਾਲੇ ਖਾਣਾ ਪੂਰਤੀ ਕਰ ਦਿੰਦੇ ਆ ਕਹਿ ਲੈਂਦੇ ਹੈਗਾ ਵੀ ਮੱਲੇ ਬੰਦ ਕਰ ਦਿਓ ਪਰ ਲੋਕ ਨਹੀਂ ਹਟਦੇ ਕੰਪਨੀਆਂ ਬੰਨਣ ਤੋਂ ਨਹੀਂ ਹਟਦੀਆਂ ਲੋਕ ਵੇਚਣ ਤੋਂ ਨਹੀਂ ਹਟਦੇ ਲੋਕ ਖਰੀਦਣ ਤੋਂ ਨਹੀਂ ਹਟਦੇ ਸਾਡੇ ਵੀ ਮਲੇ ਪੇ ਪੂਰੀ ਲੋਕਾਂ ਅਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਲਾਸਟਿਕ ਜਿਹੜਾ ਨਾ ਯੂਜ਼ ਕੀਤਾ ਜਾਵੇ ਕਿਉਂਕਿ ਗਲਦਾ ਨੇ ਹੈਗਾ ਔਰ ਜਦੋਂ ਮੇਲੇ ਤੋਂ ਬਾਅਦ ਦੋ-ਦੋ ਮਹੀਨੇ ਤੱਕ ਮਲੇ ਦਾ ਪਲਾਸਟਿਕ ਆਂਦਰ-ਉਂਦਰ ਖਿਲਰ ਰਿਹਾ ਹੁੰਦਾ ਤੇ ਉਹ ਜਿਆਦਾ ਬਿਮਾਰੀਆਂ ਫਲਾਮ ਦੇ ਵਿੱਚ ਮਲੇ ਪੇ ਪ੍ਰੋਬਲਮ ਕ੍ਰੀਏਟ ਕਰਦਾ ਜੀ ਸ਼ਰਮਾ ਜੀ ਮੇਰੀ ਇੱਕ ਪੁਲਿਸ ਪ੍ਰਸ਼ਾਸਨ ਅਗੇ ਐਸਐਸਪੀ ਸਾਹਿਬ ਅਗੇ ਇੱਕ ਛੋਟੀ ਜਿਹੀ ਬੇਨਤੀ ਆ ਇੱਕ ਜਿਹੜੇ ਰਾਤ ਨੂੰ 7 ਵਜੇ ਤੋਂ ਬਾਅਦ ਡੀਜੇ ਲੱਗਦੇ ਆ ਉਹਨਾਂ ਤੇ ਨੱਥ ਪਾਈ ਜਾਵੇ ਦੂਸਰਾ ਜਿਹੜੇ ਪੈਟਰੋਲਿੰਗ ਹੈਗੀ ਆ ਰਾਤ ਦੀ ਉਹ ਜਿਆਦਾ ਵਧਾਤੀ ਜਾਵੇ ਤਾਂ ਕਿ ਜਿਹੜੇ ਪੈਦਲ ਯਾਤਰੂ ਜਾਂਦੇ ਆ ਉਹਨਾਂ ਨੂੰ ਸੁਖਦਾ ਮੱਲੇ ਬਣੀ ਰਵੇ ਉਹ ਆਪਣੇ ਆਪ ਨੂੰ ਡਰ ਜਾਂ ਭੈ ਮਹਿਸੂਸ ਨਾ ਕਰਨ ਜੈ ਮਾਤਾ ਦੇ